ਇੱਕ ਓਅੰਕਾਰ ਸ਼ਬਦ ਦੀ ਰਚਨਾ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀ ਉਮਰ ਦੇ ਵਿੱਚ ਕਰ ਦਿੱਤੀ? ਇੱਕ ਬਹੁਤ ਹੀ ਸਿੱਖ ਧਰਮ ਲਈ ਜ਼ਰੂਰੀ ਸਵਾਲ ਹੈ। ਜੇ ਸਾਨੂੰ ਕੋਈ ਪੁੱਛ ਲੈਂਦਾ ਹੈ ਕਿ ਇੱਕ ਓਅੰਕਾਰ ਦੀ ਕਿੰਨੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਰਚਨਾ ਕਰ ਦਿੱਤੀ, ਤਾਂ ਫਿਰ ਸਵਾਲ ਦਾ ਜਵਾਬ ਤਾਂ ਦੇਣਾ ਬਣਦਾ ਹੀ ਆ। ਤੁਹਾਡੇ ਵਾਲੇ ਤੁਹਾਡੇ ਵਰਗੇ ਸੂਝਵਾਨ ਸੱਜਣ ਜਾਣਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਛੇ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਇੱਕ ਓਅੰਕਾਰ ਦੀ ਰਚਨਾ ਕਰ ਦਿੱਤੀ। ਕਿੰਜ ਕਰ ਦਿੱਤੀ? ਤੁਸੀਂ ਇਹ ਵੀ ਜਾਣਦੇ ਹੋ, ਆਪਾਂ ਪਹਿਲੀਆਂ ਵੀਡੀਓ 'ਚ ਗੱਲ ਕਰ ਚੁੱਕੇ ਹਾਂ ਕਿ ਪਾਂਧਾ, ਜੋ ਗੁਰੂ ਨਾਨਕ ਸਾਹਿਬ ਜੀ ਦੇ ਪਿੰਡ ਦੇ ਹੀ ਇੱਕ ਅਧਿਆਪਕ ਸਨ, ਜਿਨ੍ਹਾਂ ਦਾ ਨਾਂ ਪੂਰਾ ਗੋਪਾਲ ਸੀ, ਤੇ ਉਹਨਾਂ ਦੇ ਕੋਲੋਂ ਮੈਥ ਦਾ ਹਿਸਾਬ ਕਿਤਾਬ ਦੀ ਇੱਕ ਕਲਾਸਾਂ ਲੈਣ ਜਾਂਦੇ ਉਹਨਾਂ ਦੇ ਪਿਤਾ ਜੀ ਨੇ ਭੇਜਿਆ ਸੀ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ ਉੱਥੋਂ ਕੁਝ ਅਧਿਆਪਕ ਲੇਖਾ ਜੋਖਾ ਹਿਸਾਬ ਕਿਤਾਬ ਨੂੰ ਜਾਣ ਲੈਣ। ਤੇ ਉਹਨਾਂ ਕੋਲ ਹੀ ਵਾਪਰੀ ਇਹ ਘਟਨਾ ਕਿ ਜਦੋਂ ਉਹਨਾਂ ਨੇ ਊੜੇ ਦੇ ਊੜਾ ਲਿਖ ਦਿੱਤਾ, ਤਾਂ ਊੜੇ ਤੋਂ ਅੱਗੇ ਹੁਣ ਕੁਛ ਹੈ ਨਹੀਂ। ਆਪਾਂ ਆਮ ਤੌਰ ਤੇ ਆਪ ਵੀ ਆਪ ਕਿਤਾਬਾਂ ਪੰਜਾਬੀ ਦੀਆਂ ਪੜ੍ਹਦੇ ਹਾਂ, ਊੜੇ ਤੋਂ ਸ਼ੁਰੂ ਕਰਦੇ ਹਾਂ, ਊੜਾ ਐੜਾ ਈੜੀ ਸੱਸਾ। ਉਸ ਸਮੇਂ ਗੁਰੂ ਨਾਨਕ ਸਾਹਿਬ ਨੇ ਜਦੋਂ ਉਹਨਾਂ ਨੇ ਵੇਖਿਆ ਕਿ ਪਾਂਧੇ ਨੇ, ਜਿਨ੍ਹਾਂ ਦਾ ਨਾਂ ਪੂਰਾ ਗੋਪਾਲ ਸੀ, ਉਹਨਾਂ ਊੜਾ ਪਾ ਦਿੱਤਾ ਆ, ਤਾਂ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੇ ਅਗਾੜੀ ਇੱਕ ਪਾ ਦਿੱਤਾ। ਤੇ ਫਿਰ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਕੀ ਕਰ ਦਿੱਤਾ ਆ, ਊੜੇ ਤੋਂ ਪਹਿਲਾਂ ਅਗਾੜੀ ਤੇ ਕੋਈ ਅੱਖਰ ਹੀ ਨਹੀਂ ਹੈਗਾ। ਉਹਨਾਂ ਕਿਹਾ ਨਹੀਂ, ਊੜੇ ਤੋਂ ਵੀ ਪਹਿਲਾਂ ਹੈਗਾ ਇੱਕ ਓਅੰਕਾਰ, ਉਹ ਰੱਬ ਸੋਹਣਾ, ਉਹ ਰੱਬ ਪਿਆਰਾ। ਤਾਂ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓਅੰਕਾਰ ਦੀ ਰਚਨਾ ਜਿਹੜੀ ਛੇ ਸੱਤ ਸਾਲ ਦੀ ਉਮਰ ਦੇ ਵਿੱਚ ਪਾਂਧੇ ਅਤੇ ਗੁਰੂ ਨਾਨਕ ਸਾਹਿਬ ਦੇ ਜੋੜ ਵਿੱਚ ਛੇ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਕਰ ਦਿੱਤੀ, ਜੋ ਇੱਕ ਬਹੁਤ ਹੀ ਵੱਡੀ ਗੱਲ ਸੀ। ਗੁਰੂ ਨਾਨਕ ਸਾਹਿਬ ਤਾਂ ਰੱਬ ਸਨ ਤੇ ਬਚਪਨ 'ਚ ਹੀ ਉਹ ਰੱਬ ਵਾਲੀਆਂ ਗੱਲਾਂ ਕਰਦੇ ਸਨ, ਤੇ ਇਸ ਕਰਕੇ ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਹੋ ਸਕਦਾ ਕਿਸੇ ਦੀ ਜਾਣਕਾਰੀ ਕੁਝ ਹੋਰ ਹੋਵੇ, ਉਹ ਆਪਣਾ ਕਮੈਂਟ ਸਾਂਝਾ ਕਰ ਸਕਦਾ। ਇਹ ਆਪਾਂ ਕੋਈ ਪੱਕੀਆਂ ਗੱਲਾਂ ਨਹੀਂ ਕਰ ਰਹੇ, ਅਸੀਂ ਇਤਿਹਾਸ ਨੂੰ ਮਿੱਠਾ ਜਿਹੀ ਸਾਂਝ ਪਾ ਰਹੇ ਹਾਂ ਕਿ ਆਪਾਂ ਇਤਿਹਾਸ ਨੂੰ ਫੋਲੀਏ, ਆਪਾਂ ਇਤਿਹਾਸ ਨੂੰ ਖੋਜੀਏ, ਸਾਡੇ ਇਤਿਹਾਸ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਨੇ। ਜੇ ਸਾਨੂੰ ਸਾਡੇ ਆਪਣੇ ਹੀ ਪੁੱਛ ਲੈਣ ਤਾਂ ਅਸੀਂ ਉੱਤਰ ਦੇਣ ਜੋਗੇ ਤਾਂ ਹੋਈਏ ਨਾ ਘੱਟੋ ਘੱਟ, ਤਾਂ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਕੁਝ ਸ਼ੁੱਧ ਇਤਿਹਾਸ ਦੇ ਸਕੀਏ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਵੀ ਜ਼ਰੂਰ ਧਿਆਨ ਦੇਣ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।